ਪੁਰਥਲਾ ਵਿਖੇ ਵਾਰੀ ਸ਼ਾ ਹਾਲ ਵਿੱਚ ਆਰਸੀਐਫ EMPLOYE UNION ਦਾ ਪੰਜਵਾਂ ਇਜਲਾਬ ਸਫਲਤਾਪੂਰਕ ਸੰਪੰਨ ਹੋਇਆ ਇਜਲਾਬ ਵਿੱਚ ਆਰਸੀਐਫ ਅਤੇ ਕਰਮਚਾਰੀਆਂ ਤੇ ਵਕਵਕ ਯੂਨੀਅਨਾਂ ਨੇ ਸੰਗਠਨ ਦੇ ਅਧਿਕਾਰੀਆਂ ਨੇ ਵੱਡੀ ਗਿਣਤੀ ਵਿੱਚ ਸ਼ਿਰਕਤ ਆ ਲਿਆ ਜੋ ਕਿ ਕਿਰਤੀ ਇਕਜੁੱਟਤਾ ਤੇ ਉਹਨਾਂ ਦੇ ਅਧਿਕਾਰ ਪ੍ਰਤੀ ਉਹਨਾਂ ਦੀ ਵਜਨ ਪੱਤਾ ਨੂੰ ਦਰਸਾਉਂਦਾ ਹੈ ਇਸ ਮੌਕੇ ਵਕਵਕ ਬੁਲਾਰਿਆਂ ਨੇ ਰੇਲਵੇ ਕਰਮਚਾਰੀਆਂ ਨੂੰ ਦਰਪੇਸ਼ ਮੌਜੂਦਾ ਚੁਣੌਤੀਆਂ ਅਤੇ ਉਹਨਾਂ ਦੇ ਹੱਲ ਬਾਰੇ ਵਿਸਤਾਰ ਨਾਲ ਚਰਚਾ ਕੀਤੀ सुशील कुमार सिंह संगठन मंत्री डीएलडब्ल्यू रेल मजदूर यूनियन डी एडब्ल्यू वाराणसी से जो इंडियन रेलवे एम्प्लाई फेडरेशन का एक अभिन्न अंग है हम लोग आज आर सी एफ कपुरथला में आर सी एफ एम्प्लाईज यूनियन के पाँचवें बीजीएम में आए हैं हम लोग और यहाँ पर एक नई कार्यकारिणी का चुनाव होगा जैसा कि आपको मालूम है ये पाँचवा बी है और आर सी एफ एम्प्लाईज यूनियन लगभग पच्चीस वर्षों से यहाँ पर एक कर्मचारियों के लिए संघर्ष कर रहा है और हर लड़ाई में इंडियन रेलवे एम्प्लाई फेडरेशन के साथ मिल करके चाहे पुरानी पेंशन बहाली का मुद्दा हो एनपीएस पी का विरोध का मामला हो निजीकरण का विरोध का मामला हो हर लड़ाई में मुस्तैदी के साथ खड़ा है चाहे हर लड़ाई में ये मुस्तैदी के साथ खड़ा है और आज का जो बीजेम है हम लोग ये नए कार्यकारिणी का जो चुनाव होगा हम आशा और विश्वास के साथ इस नए कार्यकारिणी से शुभकामना तो और धन्यवाद देंगे कि इसी तरीके से ਅੱਗੇ ਵੀ ਇਸ ਲੜਾਈ ਨੂੰ ਜਾਰੀ ਰੱਖਾਂਗੇ ਧੰਨਵਾਦ ਮੈਂ ਅਮਰੀਕ ਸਿੰਘ ਪ੍ਰਧਾਨ ਆਰਸੀਐਫ ਐਮਪਲਾਈ ਯੂਨੀਅਨ ਕਾਰਜਕਾਰੀ ਪ੍ਰਧਾਨ ਇੰਡੀਆ ਰੇਲਵੇ EMPLOYEES FEDERATION ਰਾਸ਼ਟਰੀ ਅਧਿਐਕਸ਼ ਫਰੰਟ ਅਗੇਂਸਟ NPS ਇਨ ਰੇਲਵੇ ਸਹਿਯੁਕਤ ਸਚਿਵ ਨੈਸ਼ਨਲ ਮੂਵਮੈਂਟ ਫਾਰ 올ਡ ਪੈਨਸਨ ਸਕੀਮ ਅੱਜ ਦਾ ਜਿਹੜਾ ਪ੍ਰੋਗਰਾਮ ਰੱਖਿਆ ਹੈ ਕੀ ਮਕਸਦ ਹੈ ਇਸ ਪ੍ਰੋਗਰਾਮ ਦਾ ਮਕਸਦ ਜਿਹੜੀਆਂ ਭਾਰਤ ਸਰਕਾਰ ਦੁਆਰਾ ਰੇਲ ਦੇ ਵਿੱਚ ਅੰਦਾ ਤੋਂ ਅੰਦਰ ਠੇਕੇਦਾਰੀ ਆਊਟਸੋਰਸਿੰਗ ਨਿਜੀਕਰਨ ਔਰ ਨਵੇਂ ਕਰਮਚਾਰੀਆਂ ਦੇ ਦੇ ਉੱਪਰ ਥੋਪੀ ਗਈ ਐਨਪੀਐਸ ਉਹਦੇ ਖਿਲਾਫ ਸੰਘਰਸ਼ ਦੇ ਲਈ ਲਾਮਬੰਦੀ ਕਰਨਾ ਹੈ ਉਹਦੇ ਖਿਲਾਫ ਸੰਘਰਸ਼ ਦਾ ਇੱਕ ਸਾਂਝਾ ਪੇੜ ਬੰਦਣਾ ਹੈ ਇਹ ਅੱਜ ਦੇ ਅਦਵੈਸ਼ ਦਸਾ ਦਾ ਮੁੱਖ ਮਕਸਦ ਇਹ ਇਹ ਗੱਲ ਕਿਹ ਹੈ ਕਿ ਉਹ ਤਾਂ ਮੰਗ ਤਾਂ ਦਿੱਤੀ ਹੈ ਜਿਹੜੀ ਇਕਤਾ ਪੁਰਾਣੀ ਪੈਨਸ਼ਨ ਨੂੰ ਬਹਾਲ ਕਰਨ ਦੀ ਜੀ ਜੀ ਉਹਦਾ ਜਿਹੜੀ ਠੇਕੇਦਾਰੀ ਖਤਮ ਕਰਨਾ ਇਸ ਤੋਂ ਇਲਾਵਾ ਹੋਰ ਵੀ ਕੱੜੀ ਮੰਗਾਂ ਜੀ ਬਹੁਤ ਮੰਗਾਂ ਨੇ ਇਹ ਅਸਲ ਇਸ ਤੋਂ ਇਲਾਵਾ ਕਰਮਚਾਰੀਆਂ ਦੀ ਭਰਤੀ ਇਹ ਸਾਡੀਆਂ ਬੁਨਿਆਦੀ ਮੰਗਾਂ ਨੇ ਆ ਰੇਲਵੇ ਦਾ ਨਿਜੀਕਰਨ ਹੋਣਾ ਚਾਹੀਦਾ ਇਹ ਤੇ ਅੰਧਾਤੰਧ ਠੇਕੇਦਾਰੀ ਆਊਟਸੋਰਸਿੰਗ ਨਹੀਂ ਹੋਣੀ ਚਾਹੀਦੀ ਕਰਮਚਾਰੀਆਂ ਦੀ ਪੁਰਾਣੀ ਪੈਨਸ਼ਨ ਬਹਾਲ ਹੋਣੀ ਚਾਹੀਦੀ ਆ ਇਸ ਰੇਲ ਦੇ ਵਿੱਚ ਆਰਪੀਆ ਦੇ ਵਿੱਚ ਦੇਸ਼ ਦੇ ਜਵਾਨਾਂ ਨੂੰ ਨੌਕਰੀ ਮਿਲਣੀ ਚਾਹੀਦੀ ਆ ਕਿਉਂਕਿ ਉਹਨਾਂ ਦੇ ਕੋਲ ਹੋਰ ਕੋਈ ਰਾਹ ਨਹੀਂ ਜਾਂ ਤਾਂ ਜਵਾਨੀ ਨਸ਼ਿਆਂ ਦੇ ਵਿੱਚ ਕਰਕੇ ਜਾਂ ਫਿਰ ਉਹ ਜਹਾਜ਼ ਫੜ ਕੇ ਅਮਰੀਕਾ ਕੈਨੇਡਾ ਜੈਸੇ ਦੇਸ਼ਾਂ ਦੇ ਵਿੱਚ ਕਰੋੜਾਂ ਲੱਖਾਂ ਰੁਪਇਆ ਖਰਚ ਕੇ ਜਾਵੇ ਤੇ ਉਦੋਂ 트ੰਪ ਵਰਗਾ ਕੋਈ ਤਾਨਾਸ਼ਾ ਉਹਨਾਂ ਨੂੰ ਬੇੜੀਆਂ ਹੱਤਕੜੀਆਂ ਦੇ ਵਿੱਚ ਜਕੜ ਕੇ ਭਾਰਤ ਵਾਪਸ ਭੇਜ ਦੇ ਇਹ ਜਵਾਨੀ ਦਾ ਜਰੂਰਸ ਕੱਢਣ ਵਾਲੀ ਜਿਹੜੀ ਪੌਸੀ ਆ ਇਹਦੀ ਅਸੀਂ ਨਿੰਦਾ ਕਰਦੇ ਆ ਭਾਰਤ ਦੇ ਵਿੱਚ ਆ ਸੁਤੰਤਰਤਾ ਸੰਾਨੀਆਂ ਨੇ ਇਸ ਕਰਕੇ جنگ ਨਹੀਂ ਸੀ ਲੜੀ ਭਗਤ ਸਿੰਘ ਨੇ ਇਸ ਕਰਕੇ ਫਾਂਸੀ ਤੇ ਨਹੀਂ ਚੜੇ ਕਰਤਾਰ ਸਿੰਘ ਸਰਾਭੇ ਹੁਣੀ ਅਮਰੀਕਾ ਤੋਂ ਇਸ ਕਰਕੇ ਵਾਪਸ ਨਹੀਂ ਸੀ ਆਏ ਕਿ ਆਜ਼ਾਦੀ ਤੋਂ 70 75 ਸਾਲਾਂ ਬਾਅਦ ਫੇਰ ਜਵਾਨੀ ਨੂੰ ਉਸੇ ਸੰਕਟ ਦਾ ਸਾਹਮਣਾ ਕਰਨਾ ਪਿਆ ਮੋੜੇ ਸਮੇਂ ਦੇ ਵਿੱਚ ਕੋਈ ਵੱਡਾ ਸੰਘਰਸ਼ ਨਹੀਂ ਉਲੀਖਿਆ ਜਾ ਰਿਹਾ ਜਿਹੜੇ ਕਿ ਜਵਾਨੀ ਬਿਲਕੁਲ ਆਸੀ ਸਮਝਿਆ ਕਿ ਜਿਹੋ ਜਿਹੇ ਭਾਰਤ ਸਰਕਾਰ ਨੀਤੀਆਂ ਲੈ ਕੇ ਆ ਰਹੀ ਆ ਇਹ ਕਰਮਚਾਰੀਆਂ ਲਈ ਦੇਖਦੇ ਲੋਕਾਂ ਦੇ ਲਈ ਇਸ ਦੇਸ਼ ਦੇ ਲਈ ਘਾਤਕ ਨੇ ਔਰ ਆਸੀਆਫ ਹਮੇਸ਼ਾ ਸੰਘਰਸ਼ਾਂ ਦੇ ਵਿੱਚ ਇੱਕ ਨਿਰਣਾਇਕ ਰੋਲ ਨਿਭਾਉਂਦੀ ਰਹੀ ਆ ਆਸੀਆਫ ਨੇ ਪੀਐਸਯੂ ਦੇ ਖਿਲਾਫ ਇੱਕ ਨਿਰਣਾਇਕ ਸੰਘਰਸ਼ ਲੜਿਆ ਸੀ ਉਹ ਜਿਹੜਾ ਅਧਿਆਦੇਸ਼ ਜਿਹੜਾ ਪਾਰਲੀਮੈਂਟ ਦੇ ਵਿੱਚ ਪੇਸ਼ ਕੀਤਾ ਸੀ ਉਹ ਵਾਪਸ ਉੱਥੇ ਹੀ ਦਫਨ ਕੀਤਾ ਸੀ ਐਨਪੀਐਫ ਦੇ ਖਿਲਾਫ ਆਸੀਆਫ ਤੋਂ ਲੜਿਆ ਗਿਆ ਸੰਘਰਸ਼ ਯੂਪੀਐਸ ਤੱਕ ਪਹੁੰਚਿਆ ਔਰ ਬਹੁਤ ਜਲਦ ਅਸੀਂ ਪੁਰਾਣੀ ਪੈਨਸ਼ਨ ਤੇ ਪਹੁੰਚਾਂਗੇ आरसीएफ ਦੇ ਵਿੱਚੋਂ ਅੱਜ ਇਸ ਅਡਵੈਸ਼ਨ ਤੋਂ ਬਾਅਦ ਯਕੀਨਨ ਅਗਲੇ ਜਿਹੜੇ ਦੇਸ਼ ਵਿਆਪੀ ਸੰਘਰਸ਼ਾ ਜਿਹੜਾ ਆ ਰੀਕਟ ਦੀ ਇੱਕ ਨਹੀਂ ਰੱਖੀ ਜਾਏ ਜੀ ਯਕੀਨਨ ਜੀ ਮੇਰਾ ਨਾਮ ਸਰਬਜੀਤ ਸਿੰਘ ਹੈ ਜੀ ਮੈਂ ਜਨਰਲ ਸੈਕਟਰੀ ਇੰਡੀਅਨ ਰੇਲਵੇ এমਪਲਾਈ ਫੈਡਰੇਸ਼ਨ ਔਰ ਜਨਰਲ ਸੈਕਟਰੀ ਆਰसीएफ এমਪਲਾਈ ਯੂਨੀਅਨ ਤੇ ਕੀ ਕਹਿਣਾ ਚਾਹੂਗਾ ਅੱਜ ਦੇ ਇਸ ਪ੍ਰੋਗਰਾਮ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇਹ ਅਸੀਂ ਲਗਾਤਾਰ ਪਿਛਲੇ 30 ਸਾਲਾਂ ਤੋਂ ਜਿਹੜਾ ਹੈ ਲਗਾਤਾਰ ਅਸੀਂ ਜੋ ਡੈਮੋਕਰੇਟਿਕ ਸਿਸਟਮ ਹੈ ਜੋ ਕਾਨੂੰਨ ਦੇ ਮੁਤਾਬਕ ਬੰਦਾ ਕਿ ਹਰ 3 ਸਾਲ ਬਾਅਦ ਜਿਹੜਾ ਜਥੇਬੰਦੀ ਦੇ ਇਲੈਕਸ਼ਨ ਕੀਤੇ ਜਾਂਦੇ ਨੇ ਜਥੇਬੰਦੀ ਦੇ ਰਿਵਿਊ ਕੀਤਾ ਜਾਂਦਾ ਘਾਟਾ ਕਮਜ਼ੋਰੀਆਂ ਜਿਹੜੀਆਂ ਔਰ ਉਹਦੇ ਚ ਪ੍ਰਾਪਤੀਆਂ ਦਾ ਜਿਹੜਾ ਉਹ ਇੱਥੇ ਬੈਠ ਕੇ ਜਿਹੜਾ ਉਹ ਲਗਭਗ ਜਿਹੜਾ 4 ਘੰਟੇ ਇਸ ਗੱਲ ਦੇ ਉੱਤੇ ਜ਼ਿਕਰ ਹੁੰਦਾ ਹਰ ਇੱਕ ਨੂੰ ਅਧਿਕਾਰ ਹੁੰਦਾ ਕਿ ਉਹ ਆਪਣੀ ਗੱਲ ਰੱਖ ਸਕੇ ਔਰ ਇਹਦੇ ਵਿੱਚ ਉਹਦਾ ਮੰਗਾ ਦੇ ਉੱਤੇ ਇੱਕ ਜਿਹੜੀ ਗੱਲ ਕੀਤੀ ਜਾਂਦੀ ਹੈ ਜਿਵੇਂ ਨਵੀਂ ਪੈਨਸ਼ਨ ਸਕੀਮ ਨੂੰ ਰੱਦ ਕਰਨਾ ਯੂਪੀਐਸ ਨੂੰ ਰੱਦ ਕਰਨਾ ਪੁਰਾਣੀ ਪੈਨਸ਼ਨ ਨੂੰ ਬਹਾਲ ਕਰਨਾ ਨਵੀਂ ਭਰਤੀ ਨੂੰ ਜਿਹੜਾ ਲਾਗੂ ਕਰਨਾ ਨਿਜੀਕਰਨ ਦੇ ਖਿਲਾਫ ਜਿਹੜਾ ਹੈ ਠੇਕੇਦਾਰੀ ਸਿਸਟਮ ਦੇ ਖਿਲਾਫ ਜਿਹੜਾ ਉਹ ਆਊਟਸੋਰਸਿੰਗ ਦੇ ਖਿਲਾਫ ਜਿਹੜਾ ਉਹ ਇੱਕ ਸੰਘਰਸ਼ ਜਿਹੜਾ ਲਾਮਬੰਦ ਕਰਨਾ ਰੇਲਵੇ ਚ ਕੰਮ ਕਰਦੀਆਂ ਹੋਈਆਂ ਜਥੇਬੰਦੀਆਂ ਨੂੰ ਉਹਨਾਂ ਦਾ ਇਕਤਾ ਬਣਾਉਂਦੇ ਹੋਏ ਜਿਹੜਾ ਸੰਘਰਸ਼ ਕਮੇਟੀਆਂ ਅਨੁਸਾਰ ਦੇ ਹੋਏ ਜਿਹੜਾ ਸਰਕਾਰ ਦੀ ਮਜ਼ਦੂਰ ਮਾਰੂ ਕਰਮਚਾਰੀ ਮਾਰੂ ਨੀਤੀਆਂ ਦੇ ਖਿਲਾਫ ਜਿਹੜਾ ਉਹ ਡਟਵਾ ਸੰਘਰਸ਼ ਜਿਹੜਾ ਉਹ ਖੜਾ ਕਰਨਾ ਔਰ ਕਰਮਚਾਰੀ ਨੂੰ ਵੱਧ ਤੋਂ ਵੱਧ ਫੈਸਿਲਿਟੀ ਜਿਹੜੀ ਹੈ ਉਹ ਦਵਾਣਾ ਤੀਜਾ ਸੇਫਟੀ ਦਾ ਜਿਹੜਾ ਧਿਆਨ ਜਿਹੜਾ ਰੱਖਣ ਦੇ ਲਈ ਪ੍ਰਸ਼ਾਸਨ ਨੂੰ ਮਜਬੂਰ ਕਰਨਾ ਜਿਹੜਾ ਕਿ ਅੱਜ ਪ੍ਰਸ਼ਾਸਨ ਜਿਹੜਾ ਉਹ ਪੂਰੀ ਤਰ੍ਹਾਂ ਭੁੱਲ ਚੁੱਕਿਆ ਹੈ ਉਹ ਕੇਵਲ ਰੇਲ ਨੂੰ ਇੱਕ ਮੁਨਾਫੇ ਵਾਲੀ ਇੱਕ ਜਿਹੜਾ ਜੀ ਵਿਭਾਗ ਮੰਨ ਕੇ ਜਿਹੜਾ ਉਹ ਮੁਨਾਫਾ ਹੀ ਮੁਨਾਫਾ ਉਹਨਾਂ ਦਾ ਮਕਸਦ ਰਹਿ ਗਿਆ ਹੈ ਔਰ ਜਿਹੜਾ ਕਿ ਇਹ ਹੁੰਦਾ ਸੀ ਜਿਹੜਾ ਸੰਵਿਧਾਨ ਦੇ ਵਿੱਚ ਵੀ ਦਿੱਤਾ ਗਿਆ ਹੈ ਗਰੀਬ ਜਨਤਾ ਦੀ ਜਿਹੜੀ ਸਵਾਰੀ ਹੈ ਉਹ ਭਾਰਤੀ ਰੇਲ ਸੀ ਅਸੀਂ ਚੋਣਿਆ ਇਹ ਭਾਰਤੀ ਰੇਲ ਭਾਰਤੀ ਭਾਰਤ ਦੀ ਰਵੇ ਨਾ ਕਿ ਕਿਸੇ ਨੀਜੀਕਰਨ ਨੀਜੀ ਕੰਪਨੀਆਂ ਦੇ ਹੱਥਾਂ ਦੇ ਵਿੱਚ ਜਾਵੇ ਟਾਟਾ ਬਿਰਲਾ ਅਮਬਾਨੀ ਅੰਡਾਨੀ ਜੈਸੇ ਜਿਹੜੇ ਪੂੰਜੀਪਤੀ ਨੇ ਉਹਨਾਂ ਦੇ ਹੱਥਾਂ ਦੇ ਵਿੱਚ ਇਹਦੀ ਬਾਗਟੋਰ ਨਾ ਜਾਵੇ ਔਰ ਅਸੀਂ ਇਸੇ ਲਈ ਸੰਘਰਸ਼ ਜਿਹੜਾ ਕਰ ਰਹੇ ਹਾਂ ਔਰ ਇਸੇ ਲਈ ਅਜਲਾਸ ਦੇ ਵਿੱਚ ਇਹ ਸਾਰੀ ਚੀਜ਼ਾਂ ਜਿਹੜੀਆਂ ਤੈਅ ਕਰ ਰਹੇ ਹਾਂ ਔਰ ਇਹਦੇ ਵਿੱਚ ਸਾਡੇ ਵਿੱਚ ਅੱਜ ਮੌਜੂਦ ਨੇ ਸਾਡੇ ਇੰਡੀਅਨ ਰੇਲਵੇ EMPLOYEES FEDERATION ਦੇ ਪ੍ਰਧਾਨ ਅਖਲੇਸ਼ ਪਾਂਡੇ ਜੀ ਔਰ ACTU ਦੇ ਜਨਰਲ ਸੈਕਟਰੀ ਜਿਹੜਾ ਹੈ ਰਜੀਵ ਡਿਮਰੀ ਜੀ ਉਹਨਾਂ ਦੇ ਰਹਿਨਮਾਈ ਦੇ ਵਿੱਚ ਇਹ ਸਾਰਾ ਕਾਰਜਕ੍ਰਮ ਜਿਹੜਾ ਜੀ ਉਹ ਚੱਲ ਰਿਹਾ ਜੀ ਧੰਨਵਾਦ ਜੀ ਰਾਸ਼ਟਰੀ ਕਾਰਕਾਨੀ ਅਧਿਕਾਰੀ ਇੰਡੀਅਨ ਰੇਲਵੇ ਪ੍ਰਾਈਸ ਫੈਡਰੇਸ਼ਨ ਐਨੀ ਰੇਲਵੇ ਮੈਂਸ ਕਾਂਗਰਸ ਦਾ ਜਨਰਲ ਪ੍ਰੈਜ਼ੀਡੈਂਟ ਅਖਿਲੇਸ਼ ਪਾਂਡੇ ਅੱਜ ਆਰਸੀਐਫ ਇੰਪਲਾਈਸ ਯੂਨੀਅਨ ਕੇ ਪੰਜਵੇਂ ਬੀਜੀਐਮ ਮੇ ਹਮ ਲੋਕ ਕਪੂਰਥਲਾ ਮੇ ਇਕੱਤਰਿਤ ਹੋਏ ਹੈ ਔਰ ਅਭੀ ਐਨਮਓਪੀਐਸ ਫਰੰਟ ਅਗੇਂਸਟ ਐਨਪੀਐਸ ਇਨ ਰੇਲਵੇ ने निर्णय लिया है कि 25 नवंबर को हम लोग नई दिल्ली में पूरे संपूर्ण भारतीय रेल से रेल कर्मचारी पहुंचने का काम करेंगे इसमें हमारा प्रमुख मुद्दा जिन मुद्दों पर इंडियन रेलवे इम्प्लाइज फेडरेशन संघर्ष करता रहा है बारह घंटे का रोस्टर निजीकरण रोकने के लिए और एल डीसी के लिए हम पूरे भारतीय रेलवे से आह्वान करते हैं कि अधिक से अधिक संख्या में वहां उपस्थित हों तो, साथ ही आज आर के पांचवे बीजेम की ਸਕਲ ਸਫਲ ਕਾਮਨਾ ਦਿੰਦੇ ਹਨ ਸਫਲ ਹੋਣ ਦੀ ਮੇਰਾ ਨਾਮ ਚਕਤਾਰ ਸਿੰਘ ਮੈਂ ਆਰਸੀਐਮਪਲਾਈ ਯੂਨੀਅਨ ਦੇ ਵਿੱਚ ਸੀਨੀਅਰ ਵਾਈਸ ਪ੍ਰੈਜਿਡੈਂਟ ਰੇਲ ਕੋਚ ਫੈਕਟਰੀ ਕਪੂਰਥਲਾ ਨੂੰ ਬਿਲੋਂਗ ਕਰਦਾ ਅੱਜ ਅੱਜ ਆਪਸੇ ਇਹ ਪ੍ਰੋਗਰਾਮ ਰੱਖਿਆ ਗਿਆ ਕਿ ਮੇਨ ਮਕਸਦ ਕੀ ਹੈ ਅੱਜ ਦਾ ਪ੍ਰੋਗਰਾਮ ਇਹ ਜੋ ਅੱਜ ਆਰਸੀਐਮਪਲਾਈ ਯੂਨੀਅਨ ਜੋ ਕਿ ਪਿਛਲੇ ਲਗਾਤਾਰ ਸਾਡੇ ਜੋ ਰੇਲ ਕੋਚ ਫੈਕਟਰੀ ਦੇ EMPLOYEES ਹੈ ਉਹਨਾਂ ਨੂੰ ਰਿਪਰੈਜ਼ੈਂਟ ਕਰਦੀ ਆ ਰਹੀ ਹੈ ਔਰ ਲਗਾਤਾਰ ਆਪਣੇ ਸਸਤਾ ਜੋ ਹੈ ਇਹ ਉਹਦੇ ਵਿੱਚ ਸਾਡਾ ਭਾਗੀਦਾਰੀ ਹੈ ਮੈਨੇਜਮੈਂਟ ਮੈਨੇਜਮੈਂਟ ਦੇ ਵਿੱਚ ਔਰ ਜਿਹਦੇ ਵਿੱਚ ਅਸੀਂ ਆਪਣੇ ਮਜ਼ਦੂਰਾਂ ਦੀਆਂ ਆਪਣੇ ਮੁਲਾਜ਼ਮਾਂ ਦੀ ਹੱਕੀ ਤੇ ਹਕੂਕ ਮੰਗਾਂ ਵਾਸਤੇ ਉਹ ਅਸੀਂ ਰਿਪਰੈਜ਼ੈਂਟ ਕਰਦੇ ਹਾਂ ਔਰ ਜੋ ਵੀ ਆਪਣੇ ਰੇਲਵੇ ਦੇ ਵਿੱਚ ਅੱਜ ਦੇ ਸਮੇਂ ਵਿੱਚ ਅੰਧਾ ਤੁੰਧ ਠੇਕੇਦਾਰੀ ਸਿਸਟਮ ਲਿਆਂਦਾ ਜਾ ਰਿਹਾ ਹੈ ਔਰ ਸਰਕਾਰੀ ਪ੍ਰਤੀਆਂ ਨਹੀਂ ਕੀਤੀਆਂ ਜਾ ਰਹੀਆਂ ਔਰ ਰੇਲਵੇ ਦੇ ਵਿੱਚ ਕੁਆਲਿਟੀ ਦੇ ਨਾਲ ਖਲਵਾੜ ਕੀਤਾ ਜਾ ਰਿਹਾ ਹੈ ਉਹ ਐਕਸੀਡੈਂਟ ਜਿਹੜੇ ਆ ਉਹ ਵਧਨ ਦਾ ਕਾਰਨ ਹੀ ਹੈ ਕਿ ਅਸੀਂ ਘੱਟ ਪੜੇ ਲਿਖੇ ਲੋਕਾਂ ਕੋਲੋਂ ਅਸੀਂ ਅਨਐਮਪਲਾਈਡ ਜੋ ਅਨਐਜੂਕੇਟਿਡ ਲੋਕ ਹੈ ਉਹਨਾਂ ਕੋਲੋਂ ਸੀ ਕੰਮ ਕਰਵਾ ਕੇ ਘੱਟ ਪੈਸਿਆਂ ਵਿੱਚ ਵੱਧ ਮੁਨਾਫਾ ਲੈ ਕੇ ਰੇਲਵੇ ਨੂੰ ਚਲਾਉਣ ਦਾ ਯਤਨ ਕਰ ਰਹੇ ਆ ਔਰ ਇਹ ਸੇਫਟੀ ਦੇ ਨਾਲ ਇੱਕ ਬਹੁਤ ਵੱਡਾ ਖਲਵਾੜ ਹੈ ਔਰ ਅੱਜ ਅਸੀਂ ਸਾਡਾ ਜੋ ਮੁੱਖ ਮਕਸਦ ਹੈ ਆਰਸੀਐਫ ਐਮਪਲਾਈ ਯੂਨੀਅਨ ਦਾ ਜੋ ਪੰਜਵਾਂ ਅਦਿਵਿਸ਼ਣ ਜੋ ਕਿ ਹਰ 3 ਸਾਲ ਬਾਅਦ ਹੁੰਦਾ ਹੈ ਅਸੀਂ ਸਾਰੇ ਉਸ ਦਾ ਜੋ ਮੰਗਾਂ ਵਾਸਤੇ ਮੁਲਾਂਕਣ ਕਰਨ ਵਾਸਤੇ ਚਿੰਤਨ ਕਰਨ ਵਾਸਤੇ ਅੱਜ ਅਸੀਂ ਇੱਥੇ ਇਕੱਠੇ ਹੋਏ ਆਂ ਔਰ ਅਗਲਾ ਜੋ ਸੰਘਰਸ਼ ਦਾ ਰੂਪਰੇਖਾ ਅਸੀਂ ਅੱਜ ਉਹ ਤੈਅ ਕਰਾਂਗੇ ਕਿ ਸਰਕਾਰ ਜੋ ਸਾਡੇ ਨਾਲ ਬੇਇਨਸਾਫੀ ਕਰ ਰਹੀ ਹੈ ਨਵੀਆਂ ਭਰਤੀਆਂ ਰੇਲਵੇ ਦੇ ਵਿੱਚ ਨਹੀਂ ਹੋ ਰਹੀਆਂ ਔਰ ਲਗਾਤਾਰ ਜੋ ਸਾਡਾ 올ਡ ਪੈਨਸ਼ਨ ਸਕੀਮ ਬਹਾਲ ਕਰਾਉਣ ਦਾ ਜੋ ਸਾਡਾ ਚੱਲ ਰਹੀ ਹੈ ਡਿਮਾਂਡ ਉਹ ਪੂਰੇ ਦੇਸ਼ ਦੇ ਵਿੱਚ ਇਸ ਵੇਲੇ ਉਹਦਾ ਪਰਚਮ ਜੋ ਲਹਿਰਾਇਆ ਜਾ ਰਿਹਾ ਹੈ ਉਹ RCF এমਪਲਾਈ ਯੂਨੀਅਨ ਤੋਂ ਦੇ ਵਿੱਚ ਬਹੁਤ ਵੱਡੀ ਭਾਗੀਦਾਰ ਹੈ ਸਾਡੇ RCF এমਪਲਾਈ ਯੂਨੀਅਨ ਦੇ ਪ੍ਰੈਜ਼ੀਡੈਂਟ ਸਰਦਾਰ ਅਮਰੀਕ ਸਿੰਘ ਜੋ ਕਿ ਪੂਰੇ ਦੇਸ਼ ਦੇ ਵਿੱਚ ਇਹਦਾ ਪਰਚਮ ਲਹਿਰਾ ਰਹੇ ਹਨ ਔਰ ਮੈਨੂੰ ਆਸ ਹੈ ਕਿ ਪੂਰੇ ਜੋ ਸਾਡੀਆਂ OPS ਦੀ ਮੰਗ ਹੈ ਉਸ ਨੂੰ ਅਸੀਂ ਹੁਣ ਨਵੇਂ ਟੰਗ ਨਾਲ ਇੱਕ ਨਵੇਂ ਰੂਪ ਦੇ ਵਿੱਚ ਸੰਘਰਸ਼ ਨੂੰ ਵਿੜਿਆ ਜਾਵੇਗਾ ਤਾਂ ਕਿ ਸਰਕਾਰ ਨੂੰ ਮਜਬੂਰ ਹੋ ਕੇ ਉਹ ਡਿਪੈਂਸ਼ਨ ਸਕੀਮ ਬਹਾਲ ਕਰਨ ਕਰ ਕੀਤੀ ਜਾਵੇ ਕਰਨ ਦਾ ਜੋ ਕੰਮ ਕੀਤਾ ਜਾਵੇ ਕਿਉਂਕਿ UPS ਜੋ ਸਕੀਮ ਪਿਛਲੇ ਸਮੇਂ ਵਿੱਚ ਸਰਕਾਰ ਨੇ ਸਾਡੇ ਸਾਹਮਣੇ ਲਿਆ ਕੇ ਪੇਸ਼ ਕੀਤੀ ਉਸ ਦਾ ਸਿਸਟਮ ਨੂੰ ਲੋਕਾਂ ਨੇ ਸਿਰੇ ਤੋਂ ਅਨਕਾਰ ਦਿੱਤਾ ਉਹ ਬਿਲਕੁਲ ਨਾਮਨਜ਼ੂਰ ਕਰ ਦਿੱਤੀ ਆਪਸ਼ਨਾਂ ਬਿਲਕੁਲ ਨਹੀਂ ਭਰੀਆਂ ਗਈਆਂ ਸੋ ਸਾਡੀ ਇਹੀ ਅੱਜ ਅਸੀਂ ਇੱਥੇ ਚਿੰਤਨ ਕਰਨ ਵਾਸਤੇ ਇਕੱਠੇ ਹੋਏ ਆ ਕਿ ਜੋ ਸਾਡੀਆਂ ਹੱਕੀ ਤੇ ਹਕੂਕ ਮੰਗਾ ਸਾਰੀਆਂ ਰੇਲਵੇ ਦੇ ਵਿੱਚ ਹਨ ਉਹਨਾਂ ਨੂੰ ਕਿਸ ਤਰ੍ਹਾਂ ਅਸੀਂ ਉਹਨਾਂ ਨੂੰ ਹੱਲ ਕਰਾਉਣਾ ਹੈ ਤੇ ਮਜ਼ਦੂਰਾਂ ਨੇ ਇਕੱਠੇ ਹੋ ਕੇ ਇਹ ਲੜਾਈ ਨੂੰ ਕਿਦਾਂ ਲੜਨਾ ਹੈ ਅੱਜ ਅਸੀਂ ਇਸ ਦਾ ਮੁਲਾਂਕਣ ਕਰਨ ਵਾਸਤੇ ਇਹ ਅਦਿਵਿਸ਼ਣ ਦੇ ਵਿੱਚ ਸਾਰੇ ਲੋਕ ਇਕੱਠੇ ਹੋਏ ਆ